ਮਾਨਸਾ ਪੁਲਿਸ ਵੱਲੋਂ ਪਿੰਡ ਫੁੱਲੂਵਾਲਾ ਡੋਗਰਾ ਦੇ ਅੰਨੇ ਕਤਲ ਦੀ ਗੁੱਥੀ ਨੂੰ ਕੁਝ ਘੰਟਿਆਂ ਵਿੱਚ ਸੁਲਝਾ ਕੇ ਦੋਸ਼ੀ ਕੀਤੇ ਕਾਬੂ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵਰਤੇ ਗਏ ਆਲਾਜਰਬ ਬਰਾਮਦ ਕਰਵਾਏ। ਸਰਦਾਰ ਮਨਮੋਹਨ ਸਿੰਘ ਔਲਖ ਪੀਪੀਐਸ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਮਾਨਸਾ ਵੱਲੋਂ ਪ੍ਰੈਸ ਨੂੰ ਦੱਸਦਿਆਂ ਕਿ ਦੱਸਿਆ ਗਿਆ ਕਿ ਮਿਤੀ 21 22 ਜੁਲਾਈ 2024 ਦੀ ਦਰਮਿਆਨੀ ਰਾਤ ਨੂੰ ਪਿੰਡ ਫੁੱਲੂਵਾਲਾ ਡੋਗਰਾ ਵਿਖੇ ਨਾਮਾਲੂਮ ਵਿਅਕਤੀਆਂ ਵੱਲੋਂ ਤੇਜ਼ ਹਥਿਆਰਾਂ ਨਾਲ ਕੀਤੇ ਕਤਲ ਦੀ ਗੁੱਥੀ ਨੂੰ ਕੁਝ ਹੀ ਘੰਟਿਆਂ ਵਿੱਚ ਸੁਲਝਾਉਣ ਵਿੱਚ ਮਾਨਸਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਅਤੇ ਮੁਕੱਦਮੇ ਨੂੰ ਟਰੇਸ ਕਰਕੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵਾਰਦਾਤ ਸਮੇਂ ਵਰਤੇ ਹਥਿਆਰਾਂ ਲੱਕੜੀ ਦੀ ਥਾਲੀ ਕਲੀ ਬਰਾਮਦ ਕੀਤੀ ਗਈ ਹੈ। ਮ੍ਰਿਤਕ ਦੀ ਨੂੰਹ ਅਤੇ ਨੂੰਹ ਦਾ ਆਸ਼ਿਕ ਹੀ ਨਿਕਲੇ ਕਾਤਲ। ਇਸ ਉੱਤੇ ਕੀ ਕਹਿਣਾ ਹੈ ਐਸਪੀਡੀ ਸਰਦਾਰ ਮਨਮੋਹਨ ਸਿੰਘ ਦਾ?
ਚੱਲ ਸਰ 9 ਤੋਂ ਜੀ, ਹਾਂਜੀ।
ਤੇ ਜੋ ਅਸੀਂ ਗੁੱਥੀ ਸੁਲਝਾਈ ਆ, ਉਸ ਤੋਂ ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਨੂੰਹ ਦਾ ਪਿੰਡ ਦੇ ਨਾਲ ਹੀ 3-4 ਸਾਲ ਤੋਂ ਇੱਕ ਮੁੰਡੇ ਨਾਲ ਚੱਕਰ ਸੀਗਾ ਤੇ ਹੁਣ ਉਹਨੂੰ ਜਿਸ ਤਰ੍ਹਾਂ 31 ਨੂੰ ਮੈਂ ਦੱਸਿਆ ਕਿ ਰਿਟਾਇਰ ਹੋ ਰਿਹਾ ਸੀਗਾ, ਉਹਨੂੰ ਇਹ ਪਤਾ ਸੀਗਾ ਇਹਨੇ ਹੁਣ ਘਰੇ ਰਹਿਣਾ ਰਿਟਾਇਰਮੈਂਟ ਤੋਂ ਬਾਅਦ, ਤੇ ਜਿਹੜਾ ਸਾਡਾ ਮਿਲਣ ਦਾ ਜਾਂ ਜੋ ਵੀ ਸਾਡਾ ਜਿਹੜਾ ਚੱਕਰ ਹੈ, ਇਹਦਾ ਇਹ ਖਤਰਾ ਸਾਬਤ ਹੋ ਸਕਦਾ ਹੈ, ਇਹ ਸਾਡੇ 'ਚ ਅੜਿੱਕਾ ਹੋਊਗਾ। ਉਹਨੇ ਫਿਰ ਆਪਣਾ ਜਿਹੜਾ ਆਸ਼ਿਕ ਹੈ ਉਹਨੂੰ ਇਨਫੋਰਮ ਕੀਤਾ ਕਿ ਅੱਜ ਇਹ ਘਰ ਤੋਂ ਬਾਹਰ ਜਿਹੜਾ ਸੁੱਤਾ ਪਿਆ ਹੈ ਓਪਨ ਦੇ ਵਿੱਚ। ਤੇ ਉਸੇ ਮੁੰਡੇ ਨੇ ਫਿਰ ਜਿਹੜਾ ਰਾਤ ਨੂੰ ਜਿਹੜਾ ਬਾਲਾ ਹੁੰਦਾ ਹੈ ਲੱਕੜ ਵਾਲਾ, ਜਿਹੜਾ ਛੱਤਾਂ 'ਚ ਪੈਂਦਾ, ਉਹਦੇ ਨਾਲ ਉਹਨੇ ਇਹਦਾ ਜਿਹੜਾ ਮ੍ਰਿਤਕ ਜਿਹੜਾ ਹੈਗਾ ਲਾਭ ਸਿੰਘ, ਇਹਦਾ ਕਤਲ ਜਿਹੜਾ ਕੀਤਾ ਹੋਇਆ।
ਸਰ, ਕਿਹਦੀ ਕਿਹਦੀ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ ਜੀ ਹੁਣ ਤੱਕ?
ਇਹਦੇ ਵਿੱਚ ਅਸੀਂ ਨੌ ਔਰ ਜਿਹੜਾ ਕਾਤਲ ਹੈ, ਦੋਵਾਂ ਦੀ ਗ੍ਰਿਫਤਾਰੀ ਕਰ ਲਈ ਹੈ। ਤੇ ਜਿਹੜਾ ਕਾਤਲ ਹੈ ਉਹਨੇ ਆਪਣਾ ਇਕਬਾਲੇ ਜੁਰਮ ਵੀ ਕਰ ਲਿਆ। ਉਹਦੇ ਕੋਲੋਂ ਜਿਹੜਾ ਅਸੀਂ ਹਥਿਆਰ, ਜਿਸ ਤਰ੍ਹਾਂ ਮੈਂ ਦੱਸਿਆ, ਜਿਹੜੀ ਬਾਲੀ ਹੈ ਲੱਕੜ ਦੀ, ਉਹ ਵੀ ਬਰਾਮਦ ਕਰ ਲਈ ਹੈ, ਜਿਸ ਦੇ ਨਾਲ ਉਹਨੇ ਇਹ ਅੰਜਾਮ ਦਿੱਤਾ।
ਸਰ, ਜਨਾਨੀ ਦੇ ਪਤੀ ਨਾਲ ਤਾਂ ਨਹੀਂ ਕੋਈ ਕਿਸੇ ਕਿਸਮ ਦਾ ਡਿਸਪਿਊਟ ਸੀ?
ਇਹ ਕੋਈ ਪਤਾ ਲੱਗਾ ਹੈ ਕਿ ਇਹਨਾਂ ਦਾ ਪਹਿਲਾਂ ਸੀਗਾ, ਤਲਾਕ ਤੱਕ ਵੀ ਪਹੁੰਚ ਗਈ ਸੀਗੀ ਗੱਲਬਾਤ, ਬਟ ਫਿਰ ਵਿੱਚ ਮੋਹਤਬਰਾਂ ਨੇ ਪੈ ਕੇ ਸੈਟਲਮੈਂਟ ਕਰਾਤੀ ਸੀਗੀ। ਹੁਣ ਇਸ ਵੇਲੇ ਲੇਟੈਸਟ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀਗੀ।
ਦੱਸਿਆ ਸਰ, ਕਿੰਨੇ ਚਿਰ ਤੋਂ ਪਲਾਨਿੰਗ ਚੱਲ ਰਹੀ ਸੀ ਮਾਰਨ ਦੀ?
ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ, ਇਹ ਹੁਣ ਡੂੰਘਾਈ ਦੀ ਤਫਤੀਸ਼ ਦਾ ਹਿੱਸਾ ਹੈ, ਕਿਉਂਕਿ ਮੁੰਡਾ ਜਿਹੜਾ ਮਰਡਰਰ ਹੈ ਉਹਦੇ ਕਹਿਣ ਦੇ ਮੁਤਾਬਕ ਤੇ ਉਹੀ ਹੈ ਕਿ ਸੀਗਾ ਇਹਨਾਂ ਨੂੰ ਅੜਿੱਕਾ, ਲੇਕਿਨ ਇੱਕਦਮ ਜਦੋਂ ਉਹਨੇ ਦੱਸਿਆ ਕਿ ਅੱਜ ਪਿਆ ਹੈ ਤੇ ਉਹਨੇ ਉਸੇ ਵੇਲੇ ਅੰਜਾਮ ਦੇ ਦਿੱਤਾ ਇਸ ਚੀਜ਼।
ਕਿਸੇ ਹੋਰ ਬੰਦੇ ਦੀ ਵੀ ਸੰਭਾਵਨਾ ਹੈ?
ਕੁਛ ਵੀ ਰੂਲ ਆਊਟ ਨਹੀਂ ਕਰ ਸਕਦੇ ਆਪਾਂ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਜੋ ਵੀ ਤੱਥ ਸਾਹਮਣੇ ਆਏ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
Thank you.